13 ਅਪ੍ਰੈਲ 1699। ਵਿਸਾਖੀ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਲੱਖਾਂ ਸਿੱਖ ਇਕੱਠੇ ਹੋਏ। ਹਰ ਕੋਈ ਉਤਸ਼ਾਹ ਅਤੇ ਅਚਰਜ ਨਾਲ ਭਰਿਆ ਹੋਇਆ ਸੀ ਕਿ ਗੁਰੂ ਸਾਹਿਬ ਨੇ ਇਹ ਸੱਦਾ ਕਿਉਂ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਦੇ ਵਿਚਕਾਰ ਇੱਕ ਜੋਸ਼ੀਲਾ ਸਵਾਲ ਪਾਇਆ, ਕਿਹਾ, "ਕੋਈ ਹੈ ਜੋ ਆਪਣੇ ਗੁਰੂ ਲਈ ਸਿਰ ਦੇ ਸਕੇ?" ਸਾਰੀ ਸੰਗਤ ਹੈਰਾਨ ਰਹਿ ਗਈ। ਸਭ ਇੱਕ ਦੂਜੇ ਵੱਲ ਤੱਕਣ ਲੱਗੇ। ਅਚਾਨਕ ਭਾਈ ਦਇਆ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਖਲੋਤੇ। ਉਹਨਾਂ ਦੇ ਬਾਅਦ ਭਾਈ ਧਰਮ ਜੀ, ਭਾਈ ਹਿੰਮਤ ਜੀ, ਭਾਈ ਮੋਹਕਮ ਜੀ ਅਤੇ ਭਾਈ ਸਾਹਿਬ ਜੀ ਵੀ ਗੁਰੂ ਸਾਹਿਬ ਦੇ ਹੱਥੀਂ ਆਪਣਾ ਸਿਰ ਭੇਟ ਕਰਨ ਨੂੰ ਤਿਆਰ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਨੂੰ ਖਾਲਸਾ ਘੋਸ਼ਿਤ ਕੀਤਾ। ਫਿਰ ਗੁਰੂ ਜੀ ਨੇ ਆਪਣੇ ਪੰਜ ਪਿਆਰਿਆਂ ਕੋਲੋਂ ਆਪ ਅੰਮ੍ਰਿਤ ਛਕਿਆ। ਇਸ ਤਰ੍ਹਾਂ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਹੋਈ। ਇਹ ਨਾਅਰੇ ਸਾਰੀ ਸੰਗਤ ਵਿੱਚ ਗੂੰਜ ਉੱਠੇ। ਸਿਰਫ ਇੱਕ ਨਵਾਂ ਸੰਪਰਦਾਇ ਨਹੀਂ, ਸਗੋਂ ਇੱਕ ਨਵੀਂ ਸੋਚ, ਇੱਕ ਨਵੀਂ ਤਾਕਤ ਤੇ ਇੱਕ ਨਵਾਂ ਇਤਿਹਾਸ ਜਨਮ ਲੈ ਚੁੱਕਾ ਸੀ। 1699 ਦੀ ਉਹ ਵਿਸਾਖੀ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਇੱਕ ਨਵੀਂ ਇਨਕਲਾਬੀ ਲਹਿਰ ਦੀ ਸ਼ੁਰੂਆਤ ਸੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।